ਤੇ ਲਓ ਤੁਹਾਡੀ ਨਜ਼ਰ ਵਨ ਐਂਡ ਓਨਲੀ Jaggi Phooli।
Hello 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 hello. ਸਭ ਤੋਂ ਪਹਿਲਾਂ ਬਾਬਾ ਜੀ ਦੇ ਦਰਬਾਰ ਤੇ ਜਿੰਨੀਆਂ ਵੀ ਰੂਹਾਂ ਇਕੱਠੀਆਂ ਹੋਈਆਂ, ਸਾਡੇ ਮਾਤਾ, ਸਾਡੇ ਭੈਣਾਂ, ਦੋਸਤ, ਮਿੱਤਰ, ਬਜ਼ੁਰਗ, ਸਭ ਦਾ ਤਹਿ ਦਿਲੋਂ ਧੰਨਵਾਦ। ਤੁਹਾਡੇ ਰੱਬ ਰੂਹਾਂ ਦੇ ਦਰਸ਼ਨ ਕਰਵਾਉਣ ਦਾ ਮੌਕਾ ਮਿਲਿਆ ਹੈ ਸਾਡੇ ਗੁਰਸਿਮਰਤ ਘੋਲੀਆ ਤੇ ਸਾਡੇ ਕੁਲਦੀਪ ਲਥਾਣਾ ਮਾਲਵਾ ਨੰਬਰ 1 ਜੋ ਚੈਨਲ ਵਾਲੇ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਇੱਕ ਵਾਰੀ ਜੈਕਾਰਾ ਲਾਉਣਾ ਹੱਥ ਖੜੇ ਕਰਕੇ, ਜਿਨ੍ਹਾਂ ਨੇ ਬਾਬਾ ਜੀ ਨੂੰ ਦਰਬਾਰ ਤੇ ਸੱਦਿਆ, ਇੱਕ ਵਾਰੀ ਹੱਥ ਖੜੇ ਕਰਕੇ ਜੈਕਾਰਾ ਲਾ ਦਿਓ। ਬੋਲੀਏ ਸਾਚੇ ਦਰਬਾਰ ਕੀ, ਸੱਚੀ ਸਰਕਾਰ ਕੀ। ਤੂੰ ਪੀਰ ਮੇਰਾ ਤੇ ਮੈਂ ਤਾਲਬ ਤੇਰਾ, ਤੇ ਪੀਰਾ ਵਿਛ ਪਾਣੀ ਮੇਰੇ। ਓ ਮੈਂ ਮੰਗਤੀ ਸਾਈਆਂ ਤੇਰੇ ਦਰ ਦੀ, ਤੇ ਹੁਣ ਆਨ ਜਗੀਰ ਦਰ ਤੇਰੇ। ਜਿਨ੍ਹਾਂ ਮੰਦੀਆਂ ਦੇ ਸਿਰ ਤੇ ਹੁਣ ਪੀਰ ਚੰਗੇ, ਤੇ ਉੱਥੇ ਮੰਦੀਆਂ ਵੀ ਜਾਣੋ ਚੰਗੀਆਂ ਨੇ। ਇੱਕ ਰੋਜ਼ ਪਿਆ ਦੀ ਛੇ ਜਵਾਨੀ, ਤੇ ਕਈ ਮਰਦਾਂ ਬਿਨਾਂ ਸਿਰੋਂ ਨੰਗੀ। ਮੇਰਾ ਪੀਰ ਕਰੇ ਨਜ਼ਰ ਕਰਮ ਵਾਲੀ, ਤੇ ਮੂੰਹੋਂ ਮਿਲਣ ਮੁਰਾਦਾਂ ਮੰਗੀਆਂ। ਮੇਰੇ ਦਾਤਿਆ ਲਾ ਲਵਾਂ ਮੁੱਲ ਤੈਨੂੰ, ਜੇਕਰ ਮੈਂ ਤੇਰਾ ਖਰੀਦਦਾਰ ਹੋਵਾਂ, ਉਹ ਮੋਤੀ ਹੋਵਾਂ ਤੇ ਲਟਕਾ ਕੰਨ ਤੇਰੀ, ਤੇ ਜਾਂ ਮੈਂ ਜ਼ੁਲਫ ਤੇਰੀ ਦਾ ਹਾਰ ਹੋਵਾਂ, ਤੇ ਜਾਂ ਮੈਂ ਜ਼ੁਲਫ ਤੇਰੀ ਦਾ ਵਾਲ। ਓ ਮੇਰੇ ਦਾਤਿਆ ਦੇ ਦੇ ਦੀਦਾਰ ਮੈਨੂੰ, ਤੇ ਸਾਰੀ ਉਮਰ ਦਾ ਮੈਂ ਕਰਜ਼ਦਾਰ ਹੋਵਾਂ। ਉਹ ਗੱਲ ਕਹਿੰਦੇ ਨੇ, ਕੱਲੀਆਂ ਕੱਲੀਆਂ ਲੈਣਾ ਸੁਣ ਵਾਲੇ ਲੈਣਾ। ਹੋ ਮੇਰੀ ਜਿੰਦੜੀ ਦਾ ਖਾਤਾ ਸਾਈਆਂ ਤੇ ਤੂੰ ਨਾ ਕਰਵਾ ਲੈ।
ਬਹੁਤ ਸਨਮਾਨ, ਬਹੁਤ ਸਾਰੇ ਪਿਆਰ ਹੈ, ਸ਼ੁਕਰੀਆ, ਮਿਹਰਬਾਨੀ। ਤੇਰੇ ਦਰ ਦੀ ਮੰਗਤੀ ਮੰਗਣ ਤੋਂ ਸ਼ਰਮਾਉਂਦੀ ਨਾ, ਤੇਰੇ ਚੰਨ ਦਾ ਪਰਛਾਵਾਂ ਜਦ ਬਣਨਾ ਚਾਹੁੰਦੀ ਆਂ। ਤੇਰੇ ਦਰ ਦੀ ਮੰਗਤੀ ਮੰਗਣ ਤੋਂ ਸ਼ਰਮਾਉਂਦੀ ਨਾ, ਤੇਰੇ ਚੰਨ ਦਾ ਪਰਛਾਵਾਂ ਜਦ ਬਣਨਾ ਚਾਹੁੰਦੀ ਆਂ। ਮੇਰੀ ਖੱਲ ਲਹਾ ਕੇ ਸਾਈਆਂ ਜੁੱਤੀ ਬਣਵਾ ਲੈ, ਮੇਰੀ ਖੱਲ ਲਹਾ ਕੇ ਸਾਈਆਂ ਜੁੱਤੀ ਬਣਵਾ ਲੈ। ਪੰਜੇ ਪੀਰ ਗਵਾਹ ਰੱਖ ਲੈ, ਪੰਜੇ ਪੀਰ ਗਵਾਹ ਰੱਖ ਲੈ, ਵਿੱਚ ਜਾਮਣ ਕੱਲਾ ਪਾ ਲੈ ਵੇ ਸਾਈਆਂ ਵੇ। ਮੇਰੀ ਜਿੰਦੜੀ ਦਾ ਖਾਤਾ ਸਾਈਆਂ ਵੇ ਤੂੰ ਨਾ ਕਰਵਾ ਲੈ, ਜਿੰਦੜੀ ਦਾ ਖਾਤਾ ਸਾਈਆਂ ਵੇ ਤੂੰ ਨਾ ਕਰਵਾ ਲੈ। ਇੱਕ ਬਾਬਾ ਛੋੜ ਰੌਲਾ ਹੈ, ਗੱਲ ਕਹਿ ਕੇ ਗਏ ਸੀ, ਲੱਗ ਜਾਣਾ। ਉਹ ਮੈਂ ਇੱਥੇ ਤੂੰ ਮੇਰਾ, ਉਹ ਮੈਂ ਤੇਰੀ ਤੂੰ ਮੇਰਾ ਛੱਡਣਾ ਜਾਵੀਂ ਵੇ, ਜੋ ਅੱਲ੍ਹੜ ਪੁਣੇ ਵਿੱਚ ਲਾਈਆਂ ਤੋੜ ਨਿਭਾਵੀਂ ਵੇ। ਉਹ ਮੈਂ ਤੇਰੀ ਤੂੰ ਮੇਰਾ ਛੱਡਣਾ ਜਾਵੀਂ ਵੇ, ਜੋ ਅੱਲ੍ਹੜ ਪੁਣੇ ਵਿੱਚ ਲਾਈਆਂ ਤੋੜ ਨਿਭਾਵੀਂ ਵੇ। ਉਹ ਮੈਂ ਤੇਰੀ ਤੂੰ ਮੇਰਾ। ਤੇਰੇ ਲੱਖ ਜਨਮਾਂ ਦਾ ਹੁਸਨ ਦਾ ਇਕੱਠਾ ਕਰ ਲਈ ਏ, ਤੇਰੀ ਇੱਕ ਮੁਸਕਾਨ ਦਾ ਥੋੜਾ ਜਿਹਾ ਤਕੜੀ ਧਰ ਲਈ ਏ। ਤੇਰੇ ਲੱਖ ਜਨਮਾਂ ਦਾ ਹੁਸਨ ਦਾ ਇਕੱਠਾ ਕਰ ਲਈ ਏ, ਤੇਰੀ ਇੱਕ ਮੁਸਕਾਨ ਦਾ ਥੋੜਾ ਜਿਹਾ ਤਕੜੀ ਧਰ ਲਈ ਏ। ਜੇ ਨਹੀਂ ਭਰੋਸਾ ਆਉਂਦਾ ਪਹਿਲਾਂ ਅਜਮਾ ਲੈ, ਜੇ ਨਹੀਂ ਭਰੋਸਾ ਆਉਂਦਾ ਪਹਿਲਾਂ ਅਜਮਾ ਲੈ। ਆ ਪੰਜੇ ਪੀਰ ਗਵਾਹ ਰੱਖ ਲੈ, ਪੰਜੇ ਪੀਰ ਗਵਾਹ ਰੱਖ ਲੈ, ਪੰਜੇ ਪੀਰ, ਪੰਜੇ ਪੀਰ, ਪੰਜੇ ਪੀਰ ਗਵਾਹ ਰੱਖ ਲੈ, ਵਿੱਚ ਜਾਵਣ ਕੱਲਾ ਪਾਲ ਵੇ ਸਾਈਆਂ ਵੇ। ਮੇਰੀ ਜਿੰਦੜੀ ਦਾ ਖਾਤਾ ਸਾਈਆਂ ਵੇ ਤੂੰ ਨਾ ਕਰਵਾ ਲੈ, ਜਿੰਦੜੀ ਦਾ ਖਾਤਾ ਸਾਈਆਂ ਵੇ ਤੂੰ ਨਾ ਕਰਵਾ ਲੈ। ਸਾਡੇ ਵੀਰ ਜੀ ਨੇ ਬਹੁਤ ਸਾਰੇ ਮਾਣ, ਬਹੁਤ ਸਾਰੇ ਪਿਆਰ ਹੈ, ਸ਼ੁਕਰੀਆ, ਮਿਹਰਬਾਨੀ। ਛਿੱਚੇ ਅਨਪੜ੍ਹ ਨੇ ਗੱਲ ਸੰਗਦੇ ਸੰਗਦੇ ਕਰ ਦਿੱਤੀ, ਤੇਰੇ ਕਦਮਾਂ ਦੇ ਵਿੱਚ ਜਾਨ ਪਰੋਸ ਕੇ ਧਰ ਦਿੱਤੀ। ਓ ਛਿੱਚੇ ਅਨਪੜ੍ਹ ਨੇ ਗੱਲ ਸੰਗਦਿਆਂ ਸੰਗਦਿਆਂ ਕਰ ਦਿੱਤੀ, ਤੇਰੇ ਕਦਮਾਂ ਦੇ ਵਿੱਚ ਜਾਨ ਪਰੋਸ ਕੇ ਧਰ ਦਿੱਤੀ।
ਛੱਡੇ ਅਣਪੜਲੇ ਕੋ ਸੰਗ ਜਾ ਸੰਗ ਜਾ ਕਰ ਦਿੱਤੀ, ਤੇਰੇ ਕਦਮਾਂ ਦੇ ਵਿੱਚ ਜਾਨ ਭਰੋਸੇ ਕੇ ਧਰ ਦਿੱਤੀ। ਮੇਰੀ ਡਾਕ ਬਣਾ ਕੇ ਛਿੰਦਿਆ ਰਾਹਾਂ ਵਿੱਚ ਖੰਡਾ ਲੈ, ਮੇਰੀ ਡਾਕ ਬਣਾ ਕੇ ਫਕਰਾ ਰਾਹਾਂ ਵਿੱਚ ਖੰਡਾ ਲੈ। ਉਹ ਪੰਜੇ ਪੀਰ ਗਵਾਹ ਰੱਖ ਲੈ, ਪੰਜੇ ਪੀਰ ਗਵਾਹ ਰੱਖ ਲੈ, ਤੇ ਕਮਰ ਕੱਲਾ ਪਾ ਲੈ ਵੇ ਸਾਈਆਂ ਵੇ। ਮੇਰੀ ਜਿੰਦੜੀ ਦਾ ਖਾਤਾ ਸਾਈਆਂ ਫੇਰ ਤੂੰ ਨਾ ਕਰਵਾ, ਖਾਤੇ ਦੇ ਖਾਤਾ ਸਾਈਆਂ ਫੇਰ ਤੂੰ ਨਾ ਕਰਵਾ ਲੈ, ਫਕਰ ਨਾ ਕਰਵਾ ਲੈ, ਸਾਈਆਂ ਨਾ ਕਰਵਾ ਲੈ, ਦਾਤਾ ਨਾ ਕਰਵਾ ਲੈ।
ਬਹੁਤ ਬਹੁਤ ਮਿਹਰਬਾਨੀ, ਤਾੜੀ ਮਾਰ ਦਿਆ ਕਰੋ ਯਾਰ ਇੱਕ ਵਾਰੀ ਜ਼ਰੂਰ। ਬਹੁਤ ਅੱਛਾ ਬਾਈ ਜੀ ਗਾ ਕੇ ਗਏ, ਸੋ ਬਹੁਤ ਬਹੁਤ ਧੰਨਵਾਦ ਬਾਈ Jaggi Phooli। ਜਦੋਂ ਆਪਣੇ ਉਦੋਂ ਵੱਡੇ ਸਕੂਲ ਦੇ ਵਿੱਚ ਮੇਲਾ ਹੋਇਆ ਉਦੋਂ ਵੀ, ਤੇ ਜਦੋਂ ਬਾਬਾ ਖੇਤਰਪਾਲ ਜੀ ਵਾਲਾ ਮੇਲਾ ਹੋਇਆ ਉਦੋਂ ਵੀ ਕਲਾਕਾਰ ਬਹੁਤ ਆਏ। ਮੈਂ ਪਹਿਲਾਂ ਕਹਿੰਦਾ ਸੀ ਮਿੱਤਰੋ, ਘੋਲੀਏ 'ਚ ਗਾਉਣਾ ਕੋਈ ਸੌਖੀ ਗੱਲ ਨਹੀਂ। ਜਿਹਨੇ ਘੋਲੀਏ 'ਚ ਆ ਕੇ ਗਾਉਣਾ ਹੁੰਦਾ ਆਪਦਾ ਪੂਰੀ ਤਿਆਰੀ ਕਰਕੇ ਆਇਆ ਕਰੋ, ਐ ਨਹੀਂ ਵੀ ਚੱਲੇ ਆ ਤੇ ਚਲੋ ਗਾ ਕੇ ਉਤਰੇ ਆਵਾਂਗੇ। ਵਾਹਿਗੁਰੂ ਦੀ ਕਿਰਪਾ, ਸ਼ਾਇਰਾਂ, ਫਨਕਾਰਾਂ, ਵੀਡੀਓ ਡਾਇਰੈਕਟਰ, ਮਿਊਜ਼ਿਕ ਐਕਟਰ, ਜਿਹੜਾ ਇੱਥੇ ਘੋਲੀਏ ਪਿੰਡ ਦੇ ਵਿੱਚ ਸ਼ਰਧਾ ਦੇ ਨਾਲ ਤਨੋਂ ਮਨੋਂ ਹਾਜ਼ਰੀ ਲਵਾ ਜਾਂਦਾ, ਭਰ ਜਾਂਦਾ, ਉਹ ਸਟਾਰ ਹੁੰਦਾ। ਬਹੁਤ ਵੇਖੇ ਮੈਂ। ਸੋ ਕਲਾਕਾਰਾਂ ਨੂੰ ਬੇਨਤੀ ਆ ਵੀ ਇਹਨਾਂ ਤੋਂ ਪੈਸੇ ਕਢਾਉਣੇ, ਇਹ ਸਾਰੇ ਤੁਹਾਡੇ ਮੂਹਰੇ ਸ਼ਾਇਰ, ਫਨਕਾਰ ਤੇ ਕਲਾਕਾਰ ਹੀ ਬੈਠੇ ਆ। ਇਹਨਾਂ ਤੋਂ ਪੈਸੇ ਕਢਾਉਣੇ ਕੋਈ ਸੌਖੀ ਗੱਲ ਨਹੀਂ ਹੁੰਦੀ। ਜਿਹਨੇ ਕਢਵਾ ਲਏ ਐਵੇਂ ਕਿਸੇ ਨੂੰ ਦਿੰਦੇ ਵੀ ਨਹੀਂ, ਠੀਕ ਹੈ। ਜਿਹੜਾ ਤਨੋਂ ਮਨੋਂ ਗਾਉਂਦਾ ਉਹਦਾ ਮਾਣ ਤਾਣ ਕਰਦੇ ਆ। ਸੋ ਸਾਰਿਆਂ ਨੂੰ ਜੀ ਆਇਆਂ ਹੁੰਦਾ। ਸੋ ਬਾਈ Jaggi Phooli, ਜੀ ਕਰਦਾ ਸੀ ਸੁਣੀ ਜਾਈਏ ਸੁਣੀ ਜਾਈਏ, ਪਰ ਇਹ ਕਲਾਕਾਰ ਹੋਰ ਵੀ ਬਹੁਤ ਜ਼ਿਆਦੇ ਆ। ਸੋ ਸ਼ਹੀਦ ਭਗਤ ਸਿੰਘ ਕਲੱਬ ਵੱਲੋਂ ਬਾਈ ਜਿੰਦਰ ਪ੍ਰਧਾਨ, ਬਾਈ ਰਾਜੂ ਜੀ ਤੇ ਹੋਰ ਵੀ ਜਿੰਨੀਆਂ ਸ਼ਖਸੀਅਤਾਂ ਆਈਆਂ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੋ ਇਹ ਮੇਲਾ ਆਪਣਾ ਸਾਰਿਆਂ ਦਾ, ਸਾਰੇ ਪਿੰਡ ਦਾ ਹੀ ਮੇਲਾ ਹੈ। ਸੋ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਚਾਹੇ ਬਾਬਾ ਖੇਤਰਪਾਲ ਜੀ ਵਾਲਾ ਮੇਲਾ, ਰੌਣਕਾਂ ਹੀ ਰੌਣਕਾਂ ਪਿੰਡ ਵਿੱਚ, ਅੱਜ ਹੈ ਬਾਬਾ ਜੀ ਦਾ ਮੇਲਾ, ਰੌਣਕਾਂ ਹੀ ਰੌਣਕਾਂ। ਤੇ ਬਾਈ ਜਿੰਦਰ ਹੋਣੀ ਕਹਿੰਦੇ ਸੀ ਵੀ ਇੱਕ ਆਪਾਂ ਹੋਰ ਮਨਾਉਣਾ ਸਾਰੇ ਪਿੰਡ ਦਾ ਵੱਡਾ। ਸੋ ਆਈ ਇਹ ਰੌਣਕਾਂ ਮੇਲੇ ਬਾਬਾ ਜੀ ਲਾਉਂਦੇ ਰਹਿਣ। ਸੋ ਅਗਲੀ ਗੱਲ ਸਟੇਜ ਸੈਕਟਰੀ।
ਹਾਂਜੀ, ਬਹੁਤ ਸਾਰਾ ਮਾਣ ਦੋਸਤਾਂ ਮਿੱਤਰਾਂ ਵੱਲੋਂ। ਸੋ ਇੱਕ ਬੇਨਤੀ ਹੈ ਮਿਊਜ਼ੀਸ਼ੀਅਨ ਵੀਰਾਂ ਵੱਲੋਂ, ਮੈਂ ਨਹੀਂ ਕਹਿੰਦਾ ਭਰਾਵੋ, ਚਾਹ ਦੀ ਫਰਮਾਇਸ਼ ਹੋਈ ਹੈ, ਪ੍ਰਬੰਧਕ ਵੀਰਾਂ ਨੂੰ ਬੇਨਤੀ ਆ, ਮਿਊਜ਼ੀਸ਼ੀਅਨ ਵੀਰਾਂ ਲਈ ਪਾਣੀ ਤੇ ਚਾਹ ਜ਼ਰੂਰ ਭੇਜ ਦਿਓ। ਤੇ ਲੋ ਉਹੀ ਆਵਾਜ਼ ਤੁਹਾਡੇ ਰੂਬਰੂ ਫੇਰ ਜਨਾਬ Jaggi Phooli, ਉਸ ਤੋਂ ਬਾਅਦ ਅਮਨ ਜੀ ਤਿਆਰ ਰਹਿਣ, ਉਸ ਤੋਂ ਬਾਅਦ ਹਰਪ੍ਰੀਤ ਰਾਜਸਥਾਨੀ ਜੀ। ਬੇਨਤੀ ਹੈ ਪ੍ਰਬੰਧਕ ਵੀਰਾਂ ਨੂੰ, ਇੱਕ ਤਾਂ ਸਟੇਜ ਤੇ ਪਾਣੀ ਤੇ ਇੱਕ ਚਾਹ ਦੀ ਜ਼ਰੂਰ ਭੇਜਣ ਦੀ ਕਿਰਪਾਲਤਾ ਕਰ ਦਿਓ। ਹਾਂਜੀ, ਉਹੀ ਆਵਾਜ਼ ਜਨਾਬ Jaggi Phooli।
Hello, ਇੱਕ ਉਸ ਰੱਬ ਦੇ ਨਾਂ ਦੀ ਤਾੜੀ ਮਾਰ ਦੋ ਜ਼ੋਰਦਾਰ। ਅੰਗਲ ਓਏ ਹੱਸ ਖੇਡ ਦਿਨ ਕੱਟੀਆਂ ਕਰ ਲੈ, ਘੋੜਾ ਘੁੱਟ ਸਬਰਾਂ ਦਾ ਭਰ ਲੈ, ਆ ਦੋ ਸਾਡੀਆਂ ਦੋ ਉਹਦੀਆਂ ਸੁਣ ਲੈ, ਆ ਦਿਲਦਾਰਾ ਓਏ, ਕੀ ਪਤਾ ਹੈ ਕਦੋਂ ਦੁਨੀਆ ਤੋਂ ਤੁਰ ਜਾਣਾ ਯਾਰਾ ਓਏ। ਹੱਸ ਖੇਡ ਦਿਨ ਕੱਟੀਆਂ ਕਰ ਲੈ, ਉਹ ਕੌੜਾ ਘੁੱਟ ਸਬਰਾਂ ਦਾ ਭਰ ਲੈ। ਆ ਦੋ ਸਾਡੀਆਂ ਦੋ ਉਹਦੀਆਂ ਸੁਣ ਲੈ, ਦੋ ਸਾਡੀਆਂ ਦੋ ਉਹਦੀਆਂ ਸੁਣ ਲੈ, ਆ ਦਿਲਦਾਰਾ ਵੇ। ਉਹ ਕੀ ਪਤਾ ਹੈ ਕਦੋਂ ਦੁਨੀਆ ਤੋਂ ਤੁਰ ਜਾਣਾ ਯਾਰਾ ਵੇ, ਕੀ ਪਤਾ ਹੈ ਕਦੋਂ ਦੁਨੀਆ ਤੋਂ ਤੁਰ ਜਾਣਾ ਯਾਰਾ ਵੇ। ਉਹ ਕੀਹਦਾ ਵਕਤ ਤੇ ਕੀਹਦੀ ਦੁਨੀਆ, ਉਹ ਸਭ ਨੇ ਆਖਰ ਰੱਬ ਦੀਆਂ ਸੁਣੀਆਂ। ਉਹ ਕੀਹਦਾ ਵਕਤ ਤੇ ਕੀਹਦੀ ਦੁਨੀਆ, ਸਭ ਨੇ ਆਖਰ ਰੱਬ ਦੀਆਂ ਸੁਣੀਆਂ। ਜੋ ਮੱਥੇ ਤੇ ਗਈਆਂ ਖੁਣੀਆਂ, ਜੋ ਮੱਥੇ ਤੇ ਗਈਆਂ ਖੁਣੀਆਂ, ਨਾ ਢਹਿਣ ਦੁਬਾਰਾ ਓਏ। ਉਹ ਕੀ ਪਤਾ ਹੈ ਕਦੋਂ ਦੁਨੀਆ ਤੋਂ ਤੁਰ ਜਾਣਾ ਯਾਰਾ ਓਏ, ਕੀ ਪਤਾ ਹੈ ਕਦੋਂ ਦੁਨੀਆ ਤੋਂ ਤੁਰ ਜਾਣਾ ਯਾਰਾ ਓਏ। ਓਏ ਇੱਕ ਵਾਰੀ ਜਦ ਨਬਜ਼ ਖਲੋ ਗਈ, ਓ ਚੱਕ ਲੋ ਚੱਕ ਲੋ ਜੱਗ ਤੋਂ ਹੋ ਗਈ। ਓਏ ਇੱਕ ਵਾਰੀ ਜਦ ਨਬਜ਼ ਖਲੋ ਗਈ, ਚੱਕ ਲੋ ਚੱਕ ਲੋ ਜੱਗ ਤੋਂ ਹੋ ਗਈ। ਹੀਰਾ ਫਿਰ ਭੋਗੀ ਨਾ ਭੋਗੀ, ਹੀਰਾ ਫਿਰ ਭੋਗੀ ਨਾ ਭੋਗੀ, ਜੀਵਨ ਧਾਰਾ ਹੈ। ਉਹ ਕੀ ਪਤਾ ਹੈ ਕਦੋਂ ਦੁਨੀਆ ਤੋਂ ਤੁਰ ਜਾਣਾ ਯਾਰਾ ਓਏ, ਕੀ ਪਤਾ ਹੈ ਕਦੋਂ ਦੁਨੀਆ ਤੋਂ ਤੁਰ ਜਾਣਾ ਯਾਰਾ ਓਏ, ਕੀ ਪਤਾ ਹੈ ਕਦੋਂ ਦੁਨੀਆ ਤੋਂ ਤੁਰ ਜਾਣਾ ਯਾਰਾ।
ਜੀ ਬਹੁਤ ਸਨਮਾਨ, ਬਹੁਤ ਸਾਰਾ ਪਿਆਰ ਹੈ। ਇੱਕ ਵਾਰੀ ਤਾੜੀ ਮਾਰ ਦਿਓ ਬਾਬਾ ਜੀ ਨਾਂ ਦੀ ਜ਼ੋਰਦਾਰ।
ਬਹੁਤ ਬਹੁਤ ਧੰਨਵਾਦ। ਸੋ ਅਸ਼ੀਸ਼ਪਾਲ ਸਿੰਘ ਕਲੱਬ ਦੇ ਮੈਂਬਰ ਅਤੇ ਬਾਬਾ ਜੀ ਨੂੰ ਬੇਨਤੀ ਕਰਦਾ ਵੀ ਉਹ ਬਾਈ ਜੀ ਨੂੰ ਸਨਮਾਨ ਕਰਨ। ਤਾੜੀ ਮਾਰ ਦਿਆ ਕਰੋ ਜਦੋਂ ਸਨਮਾਨ ਹੁੰਦਾ ਕਿਸੇ ਕਲਾਕਾਰ ਦਾ। ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ। ਸੋ ਅੱਗੇ ਬਹੁਤ ਹੀ ਸਤਿਕਾਰਯੋਗ ਬਾਈ ਜੀ ਅਮਨ।